ਹੋਰ ਮੈਂ ਕਿਹਾ ਲੀੜੇ ਆ ਫੜੋ ਦਰੀ, ਆ ਫੜੋ ਦਰੀ, ਆਜੋ ਕਰਾਓ ਬੰਦ। ਹੋਰ
ਲੋਟਾ ਲੋਟਾ ਇੱਥੇ ਯਾਰ, ਉਹ ਮਗਰ ਦੀਦਾ ਨਹੀਂ ਫਿਰ ਇੱਧਰ ਸੰਗਤ ਦੀਦਾ।
ਸਾਰੀਆਂ ਸੰਗਤਾਂ ਨੂੰ ਚਾਹ ਵੀ ਮਿਲੂਗੀ, ਬ੍ਰੈਡ ਵੀ ਮਿਲਣਗੇ, ਪਰ ਥੋੜਾ ਜਿਹਾ ਤਸੱਲੀ ਰੱਖੋ। ਜਿਹੜਾ ਸਟੇਜ ਲੱਗ ਜਾਣਗੇ, ਉਹ ਤੋਂ ਬਾਅਦ ਉਹ ਚਾਹ ਪਾਣੀ ਦਾ ਛਕੀ ਜਾਓ।
ਆਪਣਾ ਵੀਰ ਇੱਥੇ।
ਬਸ ਵਾਹਿਗੁਰੂ। ਕਿਉਂਕਿ ਇਹ ਸੱਥ ਹੈ, ਇਹ ਬਹੁਤ ਸੈਂਟਰ ਦੇ ਵਿੱਚ ਗਿਣੀ ਜਾਂਦੀ ਸੀ। ਜਦੋਂ ਵੀ ਕਿਤੇ ਨਗਰ ਕੀਰਤਨ ਆਉਂਦਾ ਸੀਗਾ, ਉਦੋਂ ਇੱਥੇ 2-2 ਘੰਟੇ ਨਗਰ ਕੀਰਤਨ ਰੁਕਦਾ ਸੀ, ਇਤਿਹਾਸ ਪਾਇਆ ਜਾਂਦਾ ਸੀ। ਸੋ ਇਸੇ ਕਰਕੇ ਇੱਥੇ ਆਪਾਂ ਦੋਨਾਂ ਜਥਿਆਂ ਨੂੰ 20 ਮਿੰਟ ਦੋਨਾਂ ਜਥਿਆਂ ਨੂੰ ਦੇਵਾਂਗੇ ਆਪਾਂ। ਸੋ ਮੈਂ ਬੇਨਤੀ ਕਰਦਾ ਕਿ ਸਾਰੇ ਆਪਣੇ ਕੋਲ ਪਹੁੰਚਾ ਹੋਇਆ, ਉਹਨਾਂ ਦੋਨਾਂ ਜਥਿਆਂ ਨੂੰ 20 ਮਿੰਟ ਟਾਈਮ ਦੇਵਾਂਗੇ। ਉਸ ਤੋਂ ਬਾਅਦ ਸਾਡੇ ਬਲਦੇਵ ਸਿੰਘ ਜੀ ਜੋ ਕੀਰਤਨ ਕਰਦੇ ਹਨ, ਉਹ ਇੱਕ ਕਵਿਤਾ ਦਾ ਟਾਈਮ ਦੇਵਾਂਗੇ। ਸੋ ਸਾਰਿਆਂ ਦਾ ਖਾਲਸਾ ਹੋਊਗਾ।
ਕੀਤਾ ਸੰਦੇਸ਼ ਖਾਲਸਾ ਪੰਥ ਨੂੰ ਵੀ ਇਹ ਆਹ ਲਿਖ ਰਹੇ ਆ, ਆਉਣ ਵਾਲਾ ਸਮਾਂ ਇੰਨਾ ਮਾੜਾ ਹੋਵੇਗਾ ਤੁਹਾਡੇ ਵਾਸਤੇ, ਸ਼ਹਿਰੋਂ ਜਾਊਗੀ ਧੀ ਤੇ ਉਹ ਅਸੀਂ ਮਾਣ ਨਹੀਂ ਕਰ ਸਕਦੇ ਵੀ ਉਹਦੀ ਇੱਜ਼ਤ ਵਾਪਸ ਆਊਗੀ ਕਿ ਨਹੀਂ। ਹਾਲਾਤ ਆਉਣ ਵਾਲੇ ਤੁਹਾਡੇ ਦੇਸ਼ ਦੇ, ਤੇ ਅਸੀਂ ਪੰਥਕ ਆਗੂ ਵੀ ਅਖਵਾਈ ਜਾਈਏ, ਅਸੀਂ ਕੌਮ ਦੇ ਪ੍ਰਚਾਰਕ ਵੀ ਅਖਵਾਈ ਜਾਈਏ, ਤੁਹਾਡੇ ਤੋਂ ਪੈਸੇ ਲੈ ਕੇ ਆਪਣੇ ਪਰਿਵਾਰ ਵੀ ਪਾਲੀ ਜਾਈਏ, ਪਰ ਇਹ ਗੱਲ ਦਾ ਕਦੇ ਜ਼ਿਕਰ ਹੀ ਨਾ ਕਰੀਏ, ਹੋ ਸਕਦਾ? ਇਹਦੇ ਵਿੱਚ ਕਰਨਾ ਕੀ ਪੈਣਾ ਸਾਨੂੰ? ਆ ਸਾਡੇ ਤੋਂ ਗੱਤਕਾ ਖੋਹਿਆ ਜਾ ਰਿਹਾ ਤੇ ਜੋਗਾ ਸਾਡੇ ਮੱਥੇ ਮੜ੍ਹਿਆ ਜਾ ਰਿਹਾ। ਗੱਤਕੇ ਦੇ ਖਿਡਾਰੀ ਨੂੰ ਤੇ ਜੋਗੇ ਦੇ ਦੋਨਾਂ ਹੀ ਇਕੱਠੇ ਕਰਕੇ ਭਜਾ ਕੇ ਵੇਖ ਲਿਓ, ਘੁਲਾ ਕੇ ਵੇਖ ਲਿਓ, ਲੜਾ ਕੇ ਵੇਖ ਲਿਓ, ਕਿਉਂਕਿ ਸਾਡੇ ਤੋਂ ਲੜਾਈ ਵਾਲਾ, ਇਹਨਾਂ ਨੂੰ ਲੜਨਾ ਨਾ ਸਿਖਾ, ਬਸ ਤੇਰੀ ਤੇ ਮੇਰੀ ਲੜਾਈ ਕੋਈ ਨਹੀਂ। ਇਹਨਾਂ ਨੂੰ ਧਰਮ ਦੀ ਗੱਲ ਕਹਿਣ ਤੋਂ ਰੋਕ ਦਿਓ। ਜਦੋਂ ਵੀ ਤੁਸੀਂ ਧਰਮ ਦੇ ਗ੍ਰੰਥ ਪੜ੍ਹੋਗੇ, ਤੁਹਾਨੂੰ ਤੁਹਾਡੇ ਹੱਕ ਲੈਣ ਦਾ ਤਰੀਕਾ ਆ ਜਾਊਗਾ। ਇਸ ਕਰਕੇ ਬੰਦ ਕਰਤਾ ਉਹਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦਾ, ਔਰੰਗਜ਼ੇਬ, ਤੂੰ ਖੁਦਾ ਨਹੀਂ, ਇਹਨਾਂ ਨੂੰ
ਬਹੁਤ ਸੋਹਣਾ ਸ਼ਬਦ ਲਾਇਆ ਬੱਚੇ ਨੇ। ਰਾਗੀ ਭਾਈ ਕੁਲਦੀਪ ਸਿੰਘ, ਜੋ ਕਿ ਘਣਾ ਆਨੰਦ ਬਾਬਾ ਜੀ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਆ। ਬਹੁਤ ਉਪਰਾਲਾ ਉਹਨਾਂ ਦਾ, ਕਿਉਂਕਿ ਆਪਣੇ ਪਿੰਡ ਦੇ ਬੱਚੇ ਬੱਚੀਆਂ ਉਹਨਾਂ ਕੋਲ ਕੀਰਤਨ ਸਿੱਖ ਰਹੇ ਆ, ਤਬਲਾ ਵੀ ਸਿੱਖ ਰਹੇ ਆ। ਬਹੁਤ ਵਧੀਆ ਲੱਗਦਾ ਜਦੋਂ ਛੋਟੇ ਛੋਟੇ ਬੱਚੇ ਸ਼ਬਦ ਲਾਉਂਦੇ ਆ। ਸੱਚੇ ਪਾਤਸ਼ਾਹ ਇਹਨਾਂ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਏਦਾਂ ਹੀ ਗੁਰੂ ਦੇ ਲੜ ਲੱਗੇ ਰਹਿਣ।
ਭਾਈ ਮੇਰੇ ਪਾਸੇ ਹੋ ਜਾਓ ਤੁਹਾਨੂੰ।
ਵਰਗਿਆਂ ਨੇ ਚੱਕ ਲਿਆ। ਆਖੋ ਸਤਨਾਮ। ਇਹ ਸਿੱਖੋ ਫੌਜ ਵਾਲਾ ਇੰਨਾ ਪਿਆਰ ਕਰਦਾ ਆਪਾਂ ਨੂੰ। ਪਰਿਵਾਰ ਵੀ ਭਾਵੇਂ ਬਚਿੱਤਰ ਸਿੰਘ ਜ਼ਖਮੀ ਨੂੰ ਚੁੱਕ ਕੇ ਲੈ ਗਏ ਆ। ਕਿੱਥੇ ਲੈ ਕੇ ਗਏ ਆ? ਕੋਟਲਾ ਨਿਹੰਗ ਖਾਂ ਦੇ ਘਰੇ। ਅੱਜ ਰੋਪੜ ਭੱਠਾ ਸਾਹਿਬ ਗੁਰਦੁਆਰਾ ਬਣਿਆ, ਉੱਥੋਂ ਅੱਗੇ ਫਾਟਕ ਟੱਪ ਕੇ ਗਲੀ ਜਾਂਦੀ ਹੈ। ਕੋਟਲਾ ਨਿਹੰਗ ਖਾਂ ਦਾ ਘਰ ਹੈ, ਇਕਬਾਲ ਸਿੰਘ ਬਰਾੜ ਮਾਣ ਕਰਦਾ। ਕੋਟਲਾ ਨਿਹੰਗ ਖਾਂ ਦੇ ਘਰੇ ਪਹੁੰਚੇ ਆ ਬਾਜਾਂ ਵਾਲੇ। ਬਚਿੱਤਰ ਸਿੰਘ ਨੂੰ ਉੱਥੇ ਛੱਡਿਆ ਤੇ ਕਿਹਾ, ਜਰਾਹ ਨੂੰ ਸੱਦ ਕੇ ਇਹਦੇ ਇਲਾਜ ਕਰਵਾ ਦੇਣਾ, ਟਾਂਕੇ ਲਵਾ ਦੇਣੇ, ਫੱਟ ਜਰਾਹ ਵੈਦ ਨੂੰ ਕਹਿੰਦੇ ਆ। ਜੇ ਚੜ੍ਹਾਈ ਕਰ ਗਿਆ ਤਾਂ ਗੁਰਮਤਿ ਅਨੁਸਾਰ ਇਹਦਾ ਸੰਸਕਾਰ ਕਰ ਦੇਣਾ। ਦੇਖੋ ਬਾਜਾਂ ਵਾਲੇ ਉੱਥੇ ਪਿੰਡ ਗੁਰੂ ਹੈ ਗੁਰ ਬਿਨ ਅਗਾਈ ਨਾਨਕ ਕਾ
ਪ੍ਰਭ ਦੂਰ ਰਹਿਓ ਹੈ ਵਾਹਿਗੁਰੂ ਸਤ ਗੁੱਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂ, ਬਹੁਤ ਹੀ ਸਤਿਕਾਰਯੋਗ ਢਾਡੀ ਅਸੀਂ ਬਾਬਾ ਦੀਪ ਸਿੰਘ ਨੂੰ, ਉਹ ਜਦ ਤੂੰ ਜੰਗ ਚ ਲੜੇਂਗਾ ਪੁੱਤਰਾ, ਮੈਂ ਗੜੀ ਦੇ ਉੱਪਰ ਜਾਵਾਂ, ਤੈਨੂੰ ਜੂਝਦਾ ਤੱਕ ਕੇ ਵੇਖ।
ਕਿੱਥੇ ਬਿੱਲਾ ਨਾ ਬਿੱਲੇ।
ਸਾਸ ਸਾਸ ਕਮਾਵੇ, ਸਾਸ ਸਾਸ ਕਮਾਵੇ।
ਆਪਣਾ ਨਾਮ ਦੇਹੋ। ਕੱਲ੍ਹ ਨੂੰ ਵੀ ਪ੍ਰਸ਼ਾਦੇ ਦੀ ਲੋੜ ਨਹੀਂ ਪੈਣੀ। ਸੋ ਇਸ ਕਰਕੇ ਅੱਜ ਬੇਨਤੀ ਹੈ ਬੀਬੀਆਂ ਨੂੰ ਵੀ ਚੁੱਲ੍ਹਾ ਆਪਾਂ ਬਾਲਣਾ ਕੋਈ ਨਹੀਂ ਸ਼ਾਮ ਨੂੰ, ਤੇ ਸਾਰੀ ਦਿਹਾੜੀ ਆਪਾਂ ਸ਼ਾਮਾਂ ਤਾਈਂ ਅਖੀਰ ਤਾਈਂ ਅਰਦਾਸ ਕਰਕੇ ਮੁੜਨਾ ਹੈ। ਸਾਰੀ ਸੰਗਤ ਦਾ ਹੀ ਧੰਨਵਾਦ। ਆਓ ਫਤਿਹ ਬੁਲਾਓ। ਸਭ ਤੋਂ ਪਹਿਲਾਂ ਮੇਰੇ ਵੀਰ, ਨੌਜਵਾਨ ਵੀਰ ਬੜੇ ਧਿਆਨ ਨਾਲ ਸੁਣਦੇ ਆ, ਉਹਨਾਂ ਦਾ ਧੰਨਵਾਦ ਹੈ। ਸਿਕੰਦਰ ਵੀਰ ਦਾ ਧੰਨਵਾਦ ਹੈ। ਮੇਰੇ ਬੋਲਣ ਤੋਂ ਪਹਿਲਾਂ ਬੂਟਾ ਸਿੰਘ ਪ੍ਰਧਾਨ, ਚਰਨਾ ਸਿੰਘ ਠੇਕੇਦਾਰ 100 ਰੁਪਿਆ ਮਾਨ ਕਰਕੇ ਗਿਆ, ਜੱਗਾ ਸਿੰਘ ਵੀਰ ਵਰਕਸ਼ਾਪ।
ਸਾਡੇ ਅੰਬਲ ਜਿਹਾ ਗੁਰਦੁਆਰਾ। ਪੁੱਠਾ ਸਟੈਕ ਫੜ ਲਾ, ਪੁੱਠੀ ਉਹ ਪੁੱਠੀ ਫੜ ਲਾ, ਆਵਾਜ਼ ਵੇਖ ਨਿਕਲਦੀ। ਪੁੱਠੀ ਫੜ ਲੈ ਯਾਰ।
ਕੋਇ ਨ ਜਾਣੈ ਤੇ ਤੇ ਊਚਾ ਸਗਲ ਸਮਗਰੀ ਤੁਮਰੈ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਸਮੂਹ ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅੰਗਦ ਕੀਤਾ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਮਾਰਿਆ, ਸਿੱਖੀ ਕੇਸਾਂ ਸਰਬੱਤ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪੰਜ ਤਖਤ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ। ਸਾਧ ਸੰਗਤ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਿਤਾ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ, ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸੱਚੇ ਪਾਤਸ਼ਾਹ ਜੀਓ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਦੇ ਅੰਦਰ ਸੱਚੇ ਪਾਤਸ਼ਾਹ ਜੀ ਨਗਰ ਕੀਰਤਨ ਕੀਤੇ ਗਏ ਹਨ। ਇਸ ਸਮੇਂ ਮਹਾਰਾਜ ਜੀ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਨਗਰ ਕੀਰਤਨ ਦੀ ਸਮਾਪਤੀ ਹੋਈ ਹੈ। ਮਹਾਰਾਜ ਸੇਵਾ ਕਰਦਿਆਂ, ਸਿਮਰਨ ਕਰਦਿਆਂ ਹੋਇਆਂ, ਕਥਾ ਵਿਚਾਰ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਆਪਣੇ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਆਪਣੇ ਸਰੂਪ ਸੱਚਖੰਡ ਵਿਖੇ ਲਿਆਉਣ ਦੀ ਆਗਿਆ ਬਖਸ਼ੋ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ
ਭਾਣੇ ਸਰਬੱਤ ਦਾ ਭਲਾ।
ਦੋਹਰਾ। ਆਗਿਆ ਭਈ ਅਕਾਲ ਕੀ।
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਭ ਕੀ
ਜੋ ਪ੍ਰਭ ਕੋ ਮਿਲਬੋ ਚਾਹੈ।
ਕੋਟ ਸ਼ਬਦ ਮੈਂ ਲੇ।
ਰਾਜ ਕਰੇਗਾ ਖਾਲਸਾ।
ਆਕੇ ਰਹੇ ਨ ਕੋਏ।
ਖੁਆਰ ਹੋਏ ਸਭ ਮਿਲੇਂਗੇ।
ਬਚੇ ਸ਼ਰਨ ਜੋ ਹੋਏ।
ਵਾਹਿਗੁਰੂ ਨਾਮ ਜਹਾਜ ਹੈ।
ਚੜੇ ਸੋ ਉਤਰੇ ਪਾਰ।
ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ।
ਪਾਰ ਉਤਾਰਨ ਹਾਰ।
ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ।
ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਚੀ ਨਗਰੀ ਤਖਤ ਸਜਾਵਾਂ, ਗੁਰਮੁਖ ਸਾਚ ਮਿਲੇ ਸੁਖ ਪਾਵਾਂ। ਸਾਚੇ ਸਾਚੈ ਤਖਤ ਵਡਾਈ, ਹਉਮੈ ਗਣਤ ਗਵਾਈ। ਗਣਤ ਗਣੀਐ ਸਾਸਾ ਜੀਐ, ਕਿਉ ਸੁਖ ਪਾਵੈ।